ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਭਰਾਵਾਂ ਦਾ? ਤੇ ਅੱਜ ਆਪਣੀ ਜਿਹੜੀ ਗਡਾਈ ਚੱਲ ਰਹੀ ਸੀ ਸ਼ਿਮਲਾ ਮਿਰਚ ਤੇ ਖੀਰੇ ਦੀ, ਜਿਹੜੀ ਗਡਾਈ ਆਪਾਂ ਕਰ ਰਹੇ ਹਾਂ। ਤੇ ਮੌਸਮ ਸੀ ਜਿਹੜਾ ਅੱਜ ਸਵੇਰੇ ਬੱਦਲ ਬਣਿਆ ਹੋਇਆ ਸੀ ਤੇ ਕੱਲ੍ਹ ਕਾਫੀ ਜਿਹੜੀ ਰਾਤੀ ਧੁੰਦ ਬਹੁਤ ਜ਼ਿਆਦਾ ਆਈ ਸੀ, ਪਰ ਸਵੇਰੇ ਬੱਦਲਵਾਈ ਹੋਣ ਕਾਰਨ ਧੁੰਦ ਜਿਹੜੀ ਹਟ ਗਈ ਤੇ ਸੂਰਜ ਆ ਜਿਹੜਾ 10 ਕੁ ਵਜੇ ਆਪਣੇ ਨਿਕਲ ਆਇਆ ਤੀ ਅੱਜ। ਤੇ ਉਸ ਤੋਂ ਬਾਅਦ ਅੱਜ ਆਪਾਂ ਦੁਬਾਰਾ ਫੇਰ ਜਿਹੜੀ ਗਡਾਈ ਸਟਾਰਟ ਰੱਖੀ। ਅੱਜ ਆਪਾਂ ਨੇ ਸ਼ਿਮਲਾ ਮਿਰਚ ਤੇ ਖੀਰੇ ਦੀ ਆਪਾਂ ਗਡਾਈ ਕਰ ਰਹੇ ਹਾਂ। ਆਹ ਦੇਖੋ ਵੀਰੇ, ਆਪਣੀ ਸ਼ਿਮਲਾ ਮਿਰਚ ਤੁਹਾਨੂੰ ਦਿਖਾਵਾਂ ਮੈਂ। ਇਹ ਸਾਈਜ਼ ਦੀ ਦੇਖੋ ਲੋ ਲੱਗ ਰਹੀ ਆ ਕਿਸੇ ਕਿਸੇ ਬੂਟੇ ਦੇ ਉੱਪਰ। ਤੇ ਵਿੱਚ ਆਪਾਂ ਨੇ ਖੀਰਾ ਜਿਹੜਾ ਸ਼ਿਮਲਾ ਮਿਰਚ ਦੇ ਵਿੱਚ ਲਾਇਆ ਹੋਇਆ। ਕਈ ਵੀਰ ਇਕੱਲੀ ਸ਼ਿਮਲਾ ਮਿਰਚ ਲਾਉਂਦੇ ਆ ਤੇ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਖੀਰਾ ਜਿਹੜਾ ਇਹ ਲਾਉਂਦੇ ਆ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਫਰੂਟ ਵਿੱਚ ਵਿੱਚ ਕਾਫੀ ਜਿਹੜਾ ਲੱਗ ਰਿਹਾ ਸ਼ਿਮਲਾ ਮਿਰਚ ਦਾ। ਤੇ ਆਹ ਗਡਾਈ ਜਿਹੜੀ ਚੱਲ ਰਹੀ ਹੈ ਨਾਲ ਦੀ ਨਾਲ, ਤੇ ਮਿੱਟੀ ਲਾ ਕੇ ਆਪਾਂ ਦੁਬਾਰਾ ਫੇਰ ਇਹਨੂੰ ਕਵਰ ਜਿਹੜਾ ਕਰ ਰਹੇ ਹਾਂ, ਕਿਉਂਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਜਿਹੜਾ ਮੌਸਮ ਖਰਾਬ ਦੱਸਿਆ ਗਿਆ, ਹੋ ਸਕਦਾ ਹਲਕੀ ਫੁਲਕੀ ਜਾਂ ਭਾਰੀ ਕਿਤੇ ਬਰਸਾਤ ਜਿਹੜੀ ਹੋ ਸਕਦੀ ਆ। ਇਸ ਲਈ ਆਪਾਂ ਇਹਨੂੰ ਇੱਕ ਵਾਰੀ ਗਡਾਈ ਕਰਕੇ, ਨਦੀਨ ਸਾਰਾ ਸਾਫ਼ ਕਰਕੇ ਦੁਬਾਰਾ ਇਹਨੂੰ ਆਪਾਂ ਕਵਰ ਕਰ ਦਾਂਗੇ। 10-15 ਦਿਨ ਦੇਖਦੇ ਹਾਂ ਦੁਬਾਰਾ ਕਿਵੇਂ ਮੌਸਮ ਰਹਿੰਦਾ, ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਕਵਰ ਕਰਕੇ ਰੱਖਾਂਗੇ। ਆਹ ਦੇਖੋ, ਵਿੱਚ ਵਿੱਚ ਫਰੂਟ ਜਿਹੜਾ ਸ਼ਿਮਲਾ ਮਿਰਚ ਇਸ ਤਰ੍ਹਾਂ ਲੱਗ ਰਹੀ ਆ। ਤੁਸੀਂ ਦੇਖ ਰਹੇ ਹੋ ਲੰਬਾ ਸਾਈਜ਼ ਆ। ਤੇ ਬਾਕੀ ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਬਾਕੀ ਜਿਹੜੇ ਕਿਸਾਨ ਵੀਰ ਹਨ ਕੋਈ ਆਪਣੀ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।